ਸਤਿ ਸ਼੍ਰੀ ਅਕਾਲ ਜੀ। ਆਜੋ ਆਪਾਂ ਇੱਕ ਅੱਜ ਇੰਟਰਸਟਿੰਗ ਜੇ ਟੌਪਿਕ ਤੇ ਗੱਲ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਇਹ ਤੇ ਪਤਾ ਹੀ ਆ ਕਿ ਪੈਸਾ ਕਿੱਦਾਂ ਬਣਾਉਣਾ। ਆਪਾਂ ਇਹ ਤੇ ਸਿੱਖ ਹੀ ਲਿਆ ਸਾਰਿਆਂ ਨੇ ਅਮਰੀਕਾ ਆਣ ਕੇ ਕਿ ਪੈਸਾ ਕਿੱਦਾਂ ਬਣਾਉਣਾ। ਕੀ ਤੁਹਾਨੂੰ ਪਤਾ ਕਿ ਪੈਸਾ ਜਿਹੜਾ ਉਹ ਵੀ ਸਾਡੇ ਲਈ ਵਰਕ ਕਰਦਾ? ਅਸੀਂ ਪੈਸੇ ਲਈ ਵਰਕ ਕਰਦੇ ਨਾ, ਪੈਸਾ ਬਣਾਉਣੇ ਆ, ਇਹ ਸਾਨੂੰ ਆ ਗਿਆ, ਪਰ ਪੈਸਾ ਕਿੱਦਾਂ ਸਾਡੇ ਲਈ ਵਰਕ ਕਰਦਾ, ਆਪਾਂ ਇਹ ਸਿੱਖਣਾ। ਸਾਰੇ ਨਹੀਂ ਸਿਖਾਉਣਗੇ ਕਿਉਂਕਿ ਹਰ ਬੰਦੇ ਨੂੰ ਪਤਾ, ਹਰ ਇੱਕ ਨੂੰ ਆਪਣਾ ਆਪਣਾ ਪ੍ਰੋਫੈਸ਼ਨ ਆ, ਕਿਹਨੇ ਕੀ ਕਰਨਾ, ਡਾਕਟਰ ਆ ਜਾਂ ਇੰਜੀਨੀਅਰ ਆ, ਜਾਂ ਸਾਰਿਆਂ ਨੂੰ ਆਪਣੇ ਆਪਣੇ ਜਿਹੜਾ ਉਹਨਾਂ ਦਾ ਲਾਈਨ ਆ ਉਹ 'ਚ ਬੜੇ ਐਕਸਪਰਟ ਆ। ਪਰ ਆਪਾਂ ਇਹ ਸਾਰੇ ਨਹੀਂ ਦੱਸਣਗੇ, ਪਰ ਮੈਂ, ਕਿਉਂਕਿ ਜਿਹੜਾ ਬੰਦਾ ਫਾਈਨੈਂਸ਼ੀਅਲ ਇੰਡਸਟਰੀ 'ਚ ਕੰਮ ਕਰਦਾ ਉਹਨੂੰ ਇਹਦੇ ਬਾਰੇ ਨੌਲੇਜ ਹੁੰਦੀ ਆ, ਠੀਕ ਹੈ, ਤੇ ਆਪਾਂ ਨੂੰ ਸਾਰਿਆਂ ਨੂੰ ਸਿੱਖਣੀ ਚਾਹੀਦੀ ਆ, ਠੀਕ ਹੈ, ਫ੍ਰੀ ਆ, ਨੋ ਕਾਸਟ। ਪੈਸਾ ਸਾਡੇ ਲਈ ਕਿੱਦਾਂ ਵਰਕ ਕਰਦਾ? ਵੇਖੋ, ਜੇ ਤੇ ਪਹਿਲੀ ਗੱਲ ਅਸੀਂ ਪੈਸਾ ਕਮਾਉਂਦੇ ਆ, ਸਾਨੂੰ ਇਹ ਨਹੀਂ ਪਤਾ ਕਿ ਪੈਸਾ ਸਾਡਾ ਗਰੋ ਕਿੱਥੇ ਹੁੰਦਾ, ਪੈਸੇ ਤੋਂ ਪੈਸਾ ਕਿੱਦਾਂ ਬਣਦਾ। ਉਹ ਆਪਾਂ ਪੜ੍ਹਦੇ ਹੁੰਦੇ ਹਾਂ ਛੋਟੇ ਹੁੰਦੇ ਵੀ ਜਿੱਦਾਂ ਕੰਪਾਊਂਡ ਇੰਟਰਸਟ ਹੁੰਦਾ, ਜਿੱਦਾਂ ਚੱਕਰਵਰਤੀ ਵਿਆਜ ਹੁੰਦਾ, ਇੱਦਾਂ ਕੁਛ ਹੁੰਦਾ ਸੀ ਲੌਂਗ ਟਾਈਮ ਅਗੋ, ਵਿਆਜ ਨੂੰ ਵਿਆਜ ਅੱਗੇ ਪੈਂਦਾ, ਉੱਦਾਂ ਪੈਸਾ ਤੁਹਾਡਾ ਵੱਧਦਾ ਵਾ। ਆਪਾਂ ਵੇਖਣਾ ਕਿ ਕਿੱਥੇ ਪੈਸਾ ਸਾਡਾ ਰੱਖੀਏ ਜਿਹੜਾ ਅਸੀਂ ਕਮਾਈ ਕੀਤੀ, ਖਰਚੇ ਕੱਢ। ਪਹਿਲੀ ਗੱਲ ਤੇ ਸੇਵ ਕਰਨੇ ਪੈਸੇ। ਇਹ ਨਹੀਂ ਕੀਤੇ ਵੀ ਜਿੰਨੇ ਹਜ਼ਾਰ ਬਣਾਇਆ ਤੇ ਐਂਡ ਆਫ the month ਠੁੰਨ ਠੁੰਨ ਗੋਪਾਲ, ਵੀ ਜਿਹੜਾ ਮੁੜ ਕੇ ਕੁਛ ਨਾ ਬਚੇ। ਆਪਾਂ ਇਹ ਕਰਨਾ ਕਿ ਪੈਸਿਆਂ ਨੂੰ ਸੇਵ ਕਰਨਾ ਸਿੱਖਣਾ। ਸੇਵ ਕਿੱਥੇ ਕਰਨਾ? ਜਿੱਥੇ ਪੈਸਾ ਤੁਹਾਡੇ ਲਈ ਵਰਕ ਕਰੇ, ਰਾਈਟ? ਪੈਸਾ ਤੁਹਾਡੇ ਉੱਥੇ ਵਰਕ ਕਰੂਗਾ ਜਿੱਥੇ ਜਗ੍ਹਾ ਚੰਗੀ ਲੱਭੋ, ਇੰਟਰਸਟ ਰੇਟ ਵਧੀਆ ਪਊ ਮਿਲੂਗਾ, ਸੇਫ ਹੋਊਗਾ। ਸੇਫਟੀ ਵੀ ਜ਼ਰੂਰੀ ਆ। ਇਹ ਨਹੀਂ ਲੋਕੀ ਸਟਾਕਸ ਵਿੱਚ ਪੈਸਾ ਲਾਉਂਦੇ, ਨੌਲੇਜ ਨਹੀਂ ਹੁੰਦੀ, ਪਰ ਜਦੋਂ ਪੈਸਾ ਲਾਉਂਦੇ ਆ, ਜਦੋਂ ਤੇ ਜਿੰਨੀ ਦੇਰ ਤੇ ਵੱਧਦਾ ਜਾਂਦਾ ਵੱਧਦਾ, ਬੜੇ ਖੁਸ਼ ਹੁੰਦੇ ਸਾਰੇ, ਪਰ ਜਦੋਂ ਪੈਸਾ ਲੂਜ਼ ਹੁੰਦਾ ਨਾ ਤੇ ਸਾਰਾ ਕੁਝ ਗਵਾ ਕੇ ਬਹਿ ਜਾਂਦੇ। ਬਹੁਤ ਲੋਕੀ ਵੇਖੇ ਆ ਜਿਹੜਾ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਬਚਦਾ ਜਦੋਂ ਤੁਸੀਂ ਟੈਕਸ ਦੇ ਵਿੱਚ ਸਟਾਕ ਦੇ ਵਿੱਚ ਪੈਸਾ ਲਾਉਂਦੇ ਹੋ। ਆਪਾਂ ਪੈਸੇ ਨੂੰ ਸਹੀ ਜਗ੍ਹਾ ਤੇ ਲਾਉਣਾ ਵਾ ਜਿੱਥੇ ਪੈਸਾ ਸਾਡਾ ਗਰੋ ਕਰੇ ਤੇ ਪੈਸਾ ਸਾਡੇ ਲਈ ਵਰਕ ਕਰੇ। ਉਹ ਕਿਹੜੀ ਜਗ੍ਹਾ ਵਾ? ਉਹ ਜਗ੍ਹਾ ਤੁਸੀਂ ਖੁਦ ਲੱਭਣੀ ਆ, ਤੇ ਜੇ ਤੁਹਾਨੂੰ ਨਹੀਂ ਪਤਾ ਤੁਸੀਂ ਮੈਨੂੰ ਕਾਲ ਕਰਕੇ ਤੇ ਮੈਨੂੰ ਪੁੱਛ ਲੈਣਾ। ਕੋਈ ਕੁਐਸਚਨ ਇਸ ਇਸ ਟਾਈਮ ਤੇ ਤੁਹਾਡਾ ਹੋਇਆ ਤੇ ਮੈਨੂੰ ਤੁਸੀਂ ਬਾਅਦ ਵਿੱਚ ਕਾਲ ਕਰ ਸਕਦੇ। ਪਹਿਲਾਂ ਮੈਂ ਆਪਣਾ ਨੰਬਰ ਦੇ ਦਾਂ, five one zero four two six two seven seven three।
ਇਸ ਨੰਬਰ ਤੇ ਫੋਨ ਕਰਕੇ ਕੋਈ ਵੀ ਸਲਾਹ, ਕੋਈ ਚਾਰਜ ਨਹੀਂ, ਫ੍ਰੀ ਆਫ ਕਾਸਟ। ਜਦੋਂ ਵੀ ਤੁਸੀਂ ਤੁਹਾਡਾ ਦਿਲ ਕਰੇ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ। ਤੇ ਪੈਸੇ ਬਾਰੇ ਹਮੇਸ਼ਾ ਹੀ ਰੱਖਣਾ, ਕਿਉਂਕਿ ਪੈਸਾ ਬੜਾ ਹਾਰਡ ਵਰਕ ਨਾਲ ਕਮਾਇਆ ਜਾਂਦਾ। ਜੋ ਵੇਖੋ, ਜੇ ਤੁਸੀਂ, ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇਵਾਂਗੀ ਪਹਿਲਾਂ ਮੈਂ। ਜੇ ਤੁਸੀਂ ਪੈਸਾ ਰੱਖਦੇ ਹੋ ਬੈਂਕ ਵਗੈਰਾ 'ਚ, ਮੈਂ ਇਹ ਨਹੀਂ ਨਾਲ ਕਿੱਥੇ ਰੱਖਦੇ ਕਿੱਥੇ ਨਹੀਂ, ਕਿੰਨਾ ਤੁਹਾਨੂੰ ਇੰਟਰਸਟ ਮਿਲਦਾ, ਕਦੀ ਵੇਖਿਆ? ਜੇ ਤੁਹਾਨੂੰ ਪਤਾ ਹੀ ਉਹ ਇੰਟਰਸਟ ਮਿਲਦਾ ਵੱਧ ਤੋਂ ਵੱਧ ਇੱਕ ਪਰਸੈਂਟ, ਇੱਕ ਪਰਸੈਂਟ ਦੇ ਉੱਤੇ ਵੀ ਤੁਹਾਨੂੰ ਟੈਕਸ ਦੇਣਾ ਪੈਣਾ। ਤੇ ਫਿਰ ਮਹਿੰਗਾਈ, ਇਨਫਲੇਸ਼ਨ ਜਿਹੜੀ ਆ, ਉਹਨੇ ਕਿੱਥੇ ਕਰਨਾ? ਜਿਹੜਾ ਤੁਹਾਡਾ ਇੱਕ ਪਰਸੈਂਟ ਵੀ ਹੋਇਆ ਨਾ, ਤੁਹਾਡਾ ਸੌ ਡਾਲਰ ਸਤਾਨਵੇਂ ਡਾਲਰ ਰਹਿ ਜਾਣੇ ਆ। ਇਸ ਕਰਕੇ ਤੁਸੀਂ ਪੈਸਾ ਉੱਥੇ ਰੱਖੋ ਜਦੋਂ ਘੱਟ ਤੋਂ ਘੱਟ ਪੰਜ ਪਰਸੈਂਟ ਤੁਹਾਨੂੰ ਵਿਆਜ ਜ਼ਰੂਰ ਆਵੇ। ਪੰਜ ਪਰਸੈਂਟ ਵੀ ਆਇਆ ਨਾ, ਮੈਂ ਪੰਜ ਪਰਸੈਂਟ ਦਾ ਵੀ ਦੱਸ ਦਿੰਦੀ ਤੁਹਾਨੂੰ। ਪੰਜ ਪਰਸੈਂਟ ਵੀ ਆਇਆ, ਉਹਦੇ ਤੋਂ ਵੀ ਪੰਜ ਡਾਲਰ ਜਿਹੜੇ ਤੁਹਾਨੂੰ ਦੇਣੇ ਆ ਨਾ ਉਹਨਾਂ ਨੇ ਸੌ ਤੇ ਪੰਜ, ਉਹ ਚੋਂ ਇੱਕ ਡਾਲਰ ਪੱਚੀ ਸੈਂਟ ਜਿਹੜੇ ਹੁੰਦੇ ਆ ਨਾ, ਉਹ ਟੈਕਸ ਕੱਟਿਆ ਜਾਣਾ। ਤੇ ਜਿਹੜੇ ਬਾਕੀ ਬਚੇ ਉਹਦੇ ਤੋਂ ਤਿੰਨ ਪਰਸੈਂਟ ਜਿਹੜੀ ਇਨਫਲੇਸ਼ਨ ਆ ਅਮਰੀਕਾ ਦੀ, ਆਪਣੇ ਕੈਲੀਫੋਰਨੀਆ ਦੇ ਛੇ ਪਰਸੈਂਟ, ਆਪਾਂ ਚਲੋ ਤਿੰਨ ਪਰਸੈਂਟ ਲੱਗ ਚੱਲਦੇ ਆ। ਪੰਜ ਪਰਸੈਂਟ ਕੱਟ ਕਟਾ ਕੇ ਨਾ ਤੁਹਾਨੂੰ ਸਿਰਫ ਪਚੱਤਰ ਸੈਂਟ ਬਚਣੇ। ਸੌ ਇੱਕ ਸੌ ਡਾਲਰ ਤੁਹਾਡਾ ਸੌ ਡਾਲਰ ਜਿਹੜਾ ਪਚੱਤਰ ਸੈਂਟ ਲੈ ਕੇ ਮੁੜਨਾ ਜੋ। ਕੋਸ਼ਿਸ਼ ਕਰੋ ਜਿੱਥੇ ਵੀ ਪੈਸਾ ਰੱਖੋ ਘੱਟ ਤੋਂ ਘੱਟ ਤੁਹਾਨੂੰ ਪੰਜ ਪਰਸੈਂਟ, ਅੱਠ ਨੌਂ ਪਰਸੈਂਟ ਘੱਟ ਤੋਂ ਘੱਟ ਜਾਵੇ ਤੇ ਸੇਫ ਵੀ ਹੋਵੇ। ਸੇਫਟੀ ਬਹੁਤ ਜ਼ਰੂਰੀ ਆ। ਬੜੀ ਹਾਰਡ ਵਰਕ ਆ, ਬੜੀ ਹਾਰਡ ਵਰਕ ਦੀ ਕਮਾਈ ਆ, ਉਹਨੂੰ ਤੁਸੀਂ ਲੂਜ਼ ਨਹੀਂ ਕਰਨਾ, ਉਹਨੂੰ ਤੁਸੀਂ ਸੇਫ ਵੀ ਰੱਖਣਾ ਤੇ ਗਰੋ ਵੀ ਹੋਵੇ। ਵੇਖੋ, ਜੇ ਲੱਖ ਤੁਹਾਡਾ ਦੋ ਲੱਖ ਬਣ ਗਿਆ, ਉਹਦੇ ਤੇ ਜੇ ਤੁਸੀਂ ਲੈਣ ਲੱਗੇ ਤੇ ਉਹਦੇ ਤੇ ਟੈਕਸ ਪੈ ਜਾਣਾ। ਟੈਕਸ ਕਿੰਨਾ ਪੈਣਾ? ਪੱਚੀ ਪਰਸੈਂਟ, ਤੀਹ ਪਰਸੈਂਟ। ਤੁਹਾਡਾ ਹੀ ਲੱਖ ਡਾਲਰ ਜਿਹੜਾ ਗਰੋ ਹੋਇਆ ਹੋਣਾ ਤੇ ਤੁਹਾਨੂੰ ਪਝੱਤਰ ਹਜ਼ਾਰ ਉੱਪਰ ਮਿਲਣਾ ਤੇ ਕਿੰਨਾ ਦੁੱਖ ਹੋਣਾ। ਇਹ ਵੀ ਚੀਜ਼ ਵੇਖਿਓ, ਉਹ ਜਗ੍ਹਾ ਲੱਭੋ ਜਿੱਥੇ ਤੁਹਾਨੂੰ ਟੈਕਸ ਨਾ ਦੇਣਾ ਪਵੇ। ਲੱਖ ਰੱਖਿਆ ਤੇ ਲੱਖ ਬਣਿਆ, ਦੋ ਲੱਖ ਜਿਹੜਾ ਤੁਹਾਨੂੰ ਪੂਰੇ ਦਾ ਪੂਰਾ ਵਾਪਸ ਆਵੇ। ਇਹ ਚੀਜ਼ਾਂ ਬਹੁਤ ਸਿੱਖਣ ਵਾਲੀਆਂ ਵਾ। ਆਪਾਂ ਬਹੁਤ ਵਧੀਆ ਵਾ, ਆਪਾਂ ਸਿੱਖਿਆ ਵਾ ਕਿ ਆਪਾਂ ਪੈਸੇ ਕਿੱਦਾਂ ਕਮਾਉਣੇ ਆ। ਆਪਾਂ ਇਹ ਵੀ ਸਿੱਖੀਏ ਕਿ ਉਹਨਾਂ ਨੂੰ ਕਿਹੜੀ ਜਗ੍ਹਾ ਤੇ ਰੱਖਣਾ ਕਿ ਜਿਹੜਾ ਉਹ ਸਾਡੇ ਲਈ ਵਰਕ ਕਰੇ। ਠੀਕ ਹੈ ਜੀ, ਅੱਜ ਲਈ ਇੰਨਾ ਹੀ। ਮੈਂ ਬਹੁਤ ਲੰਮਾ ਨਹੀਂ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਬਹੁਤਾ ਹੈਗਾ। Thank you so ਮੱਚ। ਤੇ ਮੇਰੇ ਚੈਨਲ ਨੂੰ ਫੋਲੋ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਕੋਈ ਕੁਐਸਚਨ ਹੋਏ ਮੈਨੂੰ ਜ਼ਰੂਰ ਪੁੱਛਿਆ ਕਰੋ। ਫੋਨ ਨੰਬਰ ਮੈਂ ਤੁਹਾਨੂੰ ਦੇ ਦਿੰਦੀ, ਹਰ ਵਾਰੀ ਦੱਸ ਕੇ ਜਾਂਦੀ ਹਾਂ। ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।